ਮਸ਼ਹੂਰ ਗਾਇਕ ਖਾਨ ਸਾਹਿਬ ਦੀ ਮਾਤਾ ਸਲਮਾ ਪਰਵੀਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਤੇ ਅੱਜ ਪਿੰਡ ਪੰਡਾਲ ਦੋਨਾ ਦੇ ਵਿੱਚ ਖਾਨ ਸਾਹਿਬ ਦੇ ਵੱਲੋਂ ਆਪਣੀ ਮਾਤਾ ਨੂੰ ਸਪੁਰਦੇ ਖਾਕ ਕੀਤਾ ਗਿਆ ਹੈ। ਪੰਡਾਲ ਦੋਨਾ ਕਪੂਰਥਲਾ ਦਾ ਪਿੰਡ ਹੈ, ਖਾਨ ਸਾਹਿਬ ਦਾ ਪਿੰਡ ਹੈ, ਜਿੱਥੇ ਕਿ ਉਹਨਾਂ ਦੀ ਮਾਤਾ ਨੂੰ ਅੱਜ ਸਪੁਰਦੇ ਖਾਕ ਕੀਤਾ ਗਿਆ ਹੈ ਤੇ ਉਹਨਾਂ ਦੀਆਂ ਅੰਤਿਮ ਰਸਮਾਂ ਦੇ ਵਿੱਚ ਪੂਰਾ ਪਿੰਡ ਮੌਜੂਦ ਸੀ। ਹਾਲਾਂਕਿ ਇਹ ਤਸਵੀਰਾਂ ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਨੇ, ਜਿਸ ਦੇ ਵਿੱਚ ਖਾਨ ਸਾਹਿਬ ਦਾ ਬਹੁਤ ਬੁਰਾ ਹਾਲ ਦੇਖਿਆ ਜਾ ਰਿਹਾ ਹੈ। ਹਾਲਾਂਕਿ ਆਪਣੀ ਮਾਤਾ ਨੂੰ ਚੇਤੇ ਕਰਦੇ ਹੋਏ ਖਾਨ ਸਾਹਿਬ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਖੁਦ ਦੇ ਵਿੱਚ ਭਾਵੁਕ ਕਰ ਦੇਣ ਵਾਲੀਆਂ ਨੇ। ਇਹ ਤਸਵੀਰਾਂ ਖਾਸ ਤੌਰ ਤੇ ਉਹਨਾਂ ਦੇ ਪਿੰਡ ਤੋਂ ਆਈਆਂ ਨੇ, ਜਿੱਥੇ ਅੱਜ ਸਲਮਾ ਪਰਵੀਨ ਉਹਨਾਂ ਦੀ ਮਾਤਾ ਦਾ ਨਾਮ ਸੀ, ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਲੰਬੀ ਬਿਮਾਰੀ ਦੇ ਨਾਲ ਜੂਝ ਰਹੇ ਸੀ, ਤਾਂ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਸੀ। ਪਰ ਖਾਨ ਸਾਹਿਬ ਵਿਦੇਸ਼ ਦੇ ਵਿੱਚ ਸੀ, ਉਹਨਾਂ ਦੇ ਕਾਫੀ ਕਨਸਰਟ ਸੀ, ਤਾਂ ਖੜੇ ਟਾਈਮ ਤੇ ਖਾਨ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ, ਇਸ ਖਬਰ ਦਾ ਪਤਾ ਲੱਗਦਾ ਹੈ, ਤਾਂ ਖਾਨ ਸਾਹਿਬ ਆਪਣੇ ਸਾਰੇ ਲਾਈਵ ਸ਼ੋਅ ਕਨਸਰਟ ਛੱਡ ਕੇ ਆਪਣੇ ਪਿੰਡ ਪੰਡਾਲ ਦੋਨਾ ਪਹੁੰਚਦੇ ਨੇ। ਤੇ ਅੱਜ ਜਦੋਂ ਖਾਨ ਸਾਹਿਬ ਆਪਣੇ ਪਿੰਡ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਆਪਣੀ ਮਾਤਾ ਨੂੰ ਸਪੁਰਦੇ ਖਾਕ ਕੀਤਾ ਗਿਆ ਹੈ। ਹਾਲਾਂਕਿ ਜੋ ਤਸਵੀਰਾਂ ਨੇ ਇਹ ਕਾਫੀ ਭਾਵੁਕ ਕਰ ਦੇਣ ਵਾਲੀਆਂ ਨੇ, ਜਿਸ ਦੇ ਵਿੱਚ ਖਾਨ ਸਾਹਿਬ ਆਪਣੀ ਮਾਤਾ ਦੀ ਦੇਹ ਨੂੰ ਲੈ ਕੇ ਜਾਂਦੇ ਵਿਖਾਈ ਦੇ ਰਹੇ ਨੇ, ਆਪਣੀ ਮਾਤਾ ਨੂੰ ਅੰਤਿਮ ਸ਼ਰਧਾਂਜਲੀ ਦਿੰਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਜੋ ਤਸਵੀਰਾਂ ਨੇ ਉਸ ਦੇ ਵਿੱਚ ਖਾਨ ਸਾਹਿਬ ਤੋਂ ਤੁਰਿਆ ਵੀ ਸੌਖਾ ਨਹੀਂ ਜਾ ਰਿਹਾ। ਹਾਲਾਂਕਿ ਕਾਫੀ ਲੋਕੀ ਨੇ ਜਿਨ੍ਹਾਂ ਨੇ ਖਾਨ ਸਾਹਿਬ ਨੂੰ ਫੜਿਆ ਹੋਇਆ, ਉਹਨਾਂ ਨੂੰ ਹੌਸਲਾ ਦੇ ਰਹੇ ਨੇ। ਹਾਲਾਂਕਿ ਖਾਨ ਸਾਹਿਬ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਨਾ ਉਹਨਾਂ ਦੇ ਸਿਰਫ ਰਿਸ਼ਤੇਦਾਰ ਮੌਜੂਦ ਹੋਏ, ਬਲਕਿ ਪਿੰਡ ਦਾ ਉਹ ਕੱਲਾ ਕੱਲਾ ਸ਼ਖਸ ਮੌਜੂਦ ਹੋਇਆ। ਤਾਂ ਪੰਜਾਬੀ ਇੰਡਸਟਰੀ ਤੋਂ ਵੀ ਕਾਫੀ ਚਿਹਰੇ ਜਿਹੜੇ ਨੇ ਉਹ ਖਾਨ ਸਾਹਿਬ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਪਹੁੰਚੇ, ਚਾਹੇ ਹੰਸ ਰਾਜ ਹੰਸ ਦਾ ਜ਼ਿਕਰ ਕਰ ਲਈਏ ਜਾਂ ਹੋਰ ਕਈ ਕਲਾਕਾਰ ਜਿਹੜੇ ਖਾਸ ਤੌਰ ਤੇ ਖਾਨ ਸਾਹਿਬ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਅਫਸੋਸ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੇ ਪਿੰਡ ਤੋਂ ਸਾਹਮਣੇ ਆਈਆਂ ਨੇ। ਪੰਡਾਲ ਦੋਨਾ ਇਹ ਪਿੰਡ ਦੱਸਿਆ ਜਾ ਰਿਹਾ ਜੋ ਕਪੂਰਥਲਾ ਦੇ ਨੇੜੇ ਦਾ ਪਿੰਡ ਹੈ, ਜਿੱਥੇ ਦੇ ਖਾਨ ਸਾਹਿਬ ਵਸਨੀਕ ਸੀ। ਤਾਂ ਅੱਜ ਉੱਥੇ ਹੀ ਉਹਨਾਂ ਦੀ ਮਾਤਾ ਨੂੰ ਜਿਹੜੀ ਹੈ ਅੰਤਿਮ ਵਿਦਾਈ ਦਿੱਤੀ ਗਈ ਹੈ, ਉਹਨਾਂ ਨੂੰ ਸਪੁਰਦੇ ਖਾਕ ਕੀਤਾ ਗਿਆ ਹੈ ਤੇ ਤਸਵੀਰਾਂ ਜਿਹੜੀਆਂ ਨੇ ਉਹ ਖਾਨ ਸਾਹਿਬ ਦੇ ਪਰਿਵਾਰ ਤੋਂ ਸਾਹਮਣੇ ਆਈਆਂ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਖਾਨ ਸਾਹਿਬ ਦਾ ਜੋ ਹਾਲ ਹੈ ਉਹ ਤਸਵੀਰਾਂ ਖੁਦ ਤੋਂ ਬਿਆਨ ਕਰਦੀਆਂ ਹੋਈਆਂ ਜ਼ਰੂਰ ਨਜ਼ਰ ਆ ਰਹੀਆਂ ਨੇ।